ਜਿਹੜਾ ਅੱਜ ਪ੍ਰਚਾਰ ਕੀਤਾ ਜਾ ਰਿਹਾ ਸਰਕਾਰ ਔਰ ਸਰਕਾਰੀ ਨਿਊਜ਼ ਚੈਨਲਾਂ ਵੱਲੋਂ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਕਿਸੇ ਡਰੱਗ ਕੇਸ ਵਿੱਚ ਉਹਨਾਂ ਦੀ ਜ਼ਮਾਨਤ ਰੱਦ ਹੋਈ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸਰਾਸਰ ਝੂਠ ਹੈ। ਮੇਰੇ ਫਾਦਰ ਤੇ ਜਿਹੜਾ 9 ਸਾਲ, 9.5 ਸਾਲ ਪੁਰਾਣਾ ਡਰੱਗਸ ਦਾ ਕੇਸ bhagwant mann ਦੀ ਸਰਕਾਰ ਨੇ ਪਾਇਆ ਸੀ, ਉਹਦੇ ਵਿੱਚ ਸਾਡਾ ਸੁਪਰੀਮ ਕੋਰਟ ਵੱਲੋਂ ਉਸ ਟ੍ਰਾਇਲ ਦੇ ਉੱਤੇ ਰੋਕ ਲਾਈ ਗਈ ਹੈ।
ਜੀ।
ਜਦੋਂ ਮੇਰੇ ਫਾਦਰ, ਤੁਹਾਨੂੰ ਯਾਦ ਹੋਊਗਾ, 2023 ਵਿੱਚ ਜੇਲ੍ਹ ਸੀਗੇ, ਉਦੋਂ ਅਸੀਂ ਇੱਕ ਜ਼ਮਾਨਤ ਦੀ ਅਰਜ਼ੀ, ਮੈਨੂੰ ਸ਼ੰਕਾ ਸੀਗੀ ਕਿ ਮੇਰੇ ਫਾਦਰ ਨੂੰ ਕਿਸੇ ਤਰ੍ਹਾਂ ਇੱਕ ਛੇਵੇਂ ਝੂਠੇ ਮੁਕੱਦਮੇ 'ਚ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ 'ਚੋਂ ਗ੍ਰਿਫਤਾਰ ਕਰਨ ਦਾ ਸਰਕਾਰ ਇੱਕ ਯਤਨ ਕਰੂਗੀ।
ਹੂੰ।
ਹੁਣ ਜਦੋਂ ਪਿਛਲੇ ਕੁਝ ਮਹੀਨਿਆਂ ਤੋਂ ਮੇਰੇ ਫਾਦਰ, ਤੁਹਾਨੂੰ ਪਤਾ, bhagwant mann ਸਰਕਾਰ ਦੀ ਪੋਲ ਖੋਲ ਵਿੱਚ ਲੱਗੇ ਹੋਏ ਨੇ, ਉਹਨਾਂ ਨੇ ਟੋਯੋਟਾ ਹਾਈਲਕਸ ਦਾ ਬੜਾ ਵੱਡਾ ਇੱਕ ਸਕੈਮ ਅਨਅਰਥ ਕੀਤਾ ਜਿਹਦੇ ਵਿੱਚ bhagwant mann ਆਪ ਫਸਦੇ ਸੀ।
ਜੀ।
ਤੇ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਉਹ 2025 ਦੀ ਇੱਕ ਕੱਚੀ ਕੰਪਲੇਂਟ ਵਿਜੀਲੈਂਸ ਕੋਲ ਪਈ ਹੈ, ਉਸ ਦੇ ਤਹਿਤ ਇਹ ਤੁਹਾਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਨੇ।
ਤਾਂ ਅੱਜ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਹਾਈ ਕੋਰਟ ਵਿੱਚ ਇੱਕ ਅਹਿਮ ਸੁਣਵਾਈ ਹੋਈ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਚਰਚਾਵਾਂ ਛਿੜੀਆਂ ਹੋਈਆਂ ਨੇ। ਕੀ ਸੀ ਸੁਣਵਾਈ, ਅਸਲ ਸੱਚਾਈ ਕੀ ਹੈ? ਤਾਂ ਮਹਿਤਾਬ ਖਹਿਰਾ, ਸੁਖਪਾਲ ਸਿੰਘ ਖਹਿਰਾ ਦੇ ਬੇਟੇ ਜੋ ਕਿ ਐਡਵੋਕੇਟ ਨੇ, ਉਹ ਫੋਨ ਕਾਲ ਤੇ ਨੇ, ਉਹਨਾਂ ਤੋਂ ਜਾਣਦੇ ਆ ਕਿ ਕੀ ਜਿਹੜੀ ਇਹ ਪਟੀਸ਼ਨ ਸੀ, ਇਹ ਪਟੀਸ਼ਨ ਕੀ ਸੀ ਤੇ ਇਸ ਪਟੀਸ਼ਨ ਤੇ ਹਾਈ ਕੋਰਟ 'ਚ ਮਹਿਤਾਬ ਜੀ ਕੀ ਸੁਣਵਾਈ ਹੋਈ?
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਅੱਜ ਪ੍ਰਚਾਰ ਕੀਤਾ ਜਾ ਰਿਹਾ ਸਰਕਾਰ ਔਰ ਸਰਕਾਰੀ ਨਿਊਜ਼ ਚੈਨਲਾਂ ਵੱਲੋਂ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਕਿਸੇ ਡਰੱਗ ਕੇਸ ਵਿੱਚ ਉਹਨਾਂ ਦੀ ਜ਼ਮਾਨਤ ਰੱਦ ਹੋਈ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸਰਾਸਰ ਝੂਠ ਹੈ।
ਹੂੰ।
ਮੇਰੇ ਫਾਦਰ ਤੇ ਜਿਹੜਾ 9 ਸਾਲ, 9.5 ਸਾਲ ਪੁਰਾਣਾ ਡਰੱਗਸ ਦਾ ਕੇਸ bhagwant mann ਦੀ ਸਰਕਾਰ ਨੇ ਪਾਇਆ ਸੀ, ਉਹਦੇ ਵਿੱਚ ਸਾਡਾ ਸੁਪਰੀਮ ਕੋਰਟ ਵੱਲੋਂ ਉਸ ਟ੍ਰਾਇਲ ਦੇ ਉੱਤੇ ਰੋਕ ਲਾਈ ਗਈ ਹੈ।
ਜੀ। ਹੂੰ।
ਉਸ ਮੁਕੱਦਮੇ ਵਿੱਚ ਅਸੀਂ ਫਿਰ ਐਂਟੀਸਪੇਟਰੀ ਲੈਣ ਕਿਉਂ ਜਾਵਾਂਗੇ ਬੇਲ, ਜਦੋਂ ਸਾਨੂੰ ਰੈਗੂਲਰ ਬੇਲ ਤੇ ਟ੍ਰਾਇਲ ਸਟੇ ਕੀਤਾ ਹੋਇਆ ਸੁਪਰੀਮ ਕੋਰਟ ਨੇ।
ਜੀ।
ਅੱਜ ਦੀ ਜਿਹੜੀ ਹਾਈ ਕੋਰਟ ਵਿੱਚ ਪਟੀਸ਼ਨ ਸੀਗੀ, ਉਹ ਲੱਗੀ ਸੀ ਡਿਸਪ੍ਰੋਪੋਰਸ਼ਨੇਟ ਡੀਏ ਦੇ ਕੇਸ ਦੇ ਖਿਲਾਫ।
ਜੀ।
ਜਦੋਂ ਮੇਰੇ ਫਾਦਰ, ਤੁਹਾਨੂੰ ਯਾਦ ਹੋਊਗਾ, 2023 ਵਿੱਚ ਜੇਲ੍ਹ ਸੀਗੇ, ਉਦੋਂ ਅਸੀਂ ਇੱਕ ਜ਼ਮਾਨਤ ਦੀ ਅਰਜ਼ੀ, ਮੈਨੂੰ ਸ਼ੰਕਾ ਸੀਗੀ ਕਿ ਮੇਰੇ ਫਾਦਰ ਨੂੰ ਕਿਸੇ ਤਰ੍ਹਾਂ ਇੱਕ ਛੇਵੇਂ ਝੂਠੇ ਮੁਕੱਦਮੇ 'ਚ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ 'ਚੋਂ ਗ੍ਰਿਫਤਾਰ ਕਰਨ ਦਾ ਸਰਕਾਰ ਇੱਕ ਯਤਨ ਕਰੂਗੀ।
ਹੂੰ। ਹੂੰ।
ਉਹ ਮੇਰੀ ਗੱਲ ਸੱਚੀ ਵੀ ਹੋਈ, ਬਸ ਇਹ ਫਰਕ ਹੈ ਕਿ ਉਦੋਂ ਡੀਏ ਦਾ ਕੇਸ ਨਹੀਂ ਸੀ ਲਾਇਆ ਗਿਆ, ਉਦੋਂ ਇੱਕ ਗਵਾਹ ਨੂੰ ਡਰਾਉਣ ਦਾ ਮੁਕੱਦਮਾ ਝੂਠਾ ਜਿਹੜਾ ਮੇਰੇ ਫਾਦਰ ਦੇ ਖਿਲਾਫ ਦਰਜ ਕੀਤਾ ਗਿਆ ਤੇ ਉਹਨਾਂ ਨੂੰ ਜੇਲ੍ਹ ਵਿੱਚੋਂ ਹੀ ਗ੍ਰਿਫਤਾਰ ਕੀਤਾ ਗਿਆ।
ਹੂੰ।
ਉਸ ਤੋਂ 15 ਦਿਨਾਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ ਸੀ।
ਹੂੰ।
ਜਦੋਂ ਅਸੀਂ ਇਹ ਮੁਕੱਦਮਾ ਲਾਇਆ ਉੱਥੇ ਐਂਟੀਸਪੇਟਰੀ ਦਾ, ਡੀਏ ਦਾ, ਉਹਦੇ ਵਿੱਚ ਪੰਜਾਬ ਸਰਕਾਰ ਨੇ ਆ ਕੇ ਬਿਆਨ ਦਿੱਤਾ ਕਿ ਜੀ ਸੁਖਪਾਲ ਖਹਿਰਾ ਦੇ ਖਿਲਾਫ ਇੱਕ ਵਿਜੀਲੈਂਸ ਦੀ ਇਨਕੁਆਇਰੀ ਪੈਂਡਿੰਗ ਹੈ। ਇਹ ਸਨ 2024 ਦੇ ਫੈਬਰੂਰੀ ਦੇ ਮਹੀਨੇ ਦੀ ਇਹ ਸਟੇਟਮੈਂਟ ਦਿੱਤੀ ਹੋਈ ਹੈ ਇਹਨਾਂ ਨੇ।
ਜੀ।
ਹੁਣ ਜਦੋਂ ਪਿਛਲੇ ਕੁਝ ਮਹੀਨਿਆਂ ਤੋਂ ਮੇਰੇ ਫਾਦਰ, ਤੁਹਾਨੂੰ ਪਤਾ, Bhagwant Mann ਸਰਕਾਰ ਦੀ ਪੋਲ ਖੋਲ ਵਿੱਚ ਲੱਗੇ ਹੋਏ ਨੇ, ਉਹਨਾਂ ਨੇ ਟੋਯੋਟਾ ਹਾਈਲਕਸ ਦਾ ਬੜਾ ਵੱਡਾ ਇੱਕ ਸਕੈਮ ਅਨਅਰਥ ਕੀਤਾ ਜਿਹਦੇ ਵਿੱਚ Bhagwant Mann ਆਪ ਫਸਦੇ ਸੀ।
ਜੀ।
ਤਾਂ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਉਹ 2025 ਦੀ ਇੱਕ ਕੱਚੀ ਕੰਪਲੇਂਟ ਵਿਜੀਲੈਂਸ ਕੋਲ ਪਈ ਹੈ, ਉਸ ਦੇ ਤਹਿਤ ਇਹ ਤੁਹਾਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਨੇ।
ਜੀ।
ਅਸੀਂ ਉਹਨਾਂ ਸੋਰਸਸ ਦੇ ਸਾਨੂੰ ਇਨਫੋਰਮ ਕੀਤਾ ਤੇ ਅਸੀਂ ਹਾਈ ਕੋਰਟ ਵਿੱਚ ਅੱਜ ਜਿਹੜੀ ਪਟੀਸ਼ਨ ਲੱਗੀ ਸੀ ਉਹਨੂੰ ਲਾਇਆ ਸੀ।
ਜੀ।
ਉਹਦੇ ਵਿੱਚ ਸਰਕਾਰੀ ਵਕੀਲ ਨੇ ਆ ਕੇ ਬਿਆਨ ਦਿੱਤਾ ਹੈ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਵਿਜੀਲੈਂਸ ਵੱਲੋਂ ਕੋਈ FIR ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਜੀ।
ਇਸ ਸਟੇਟਮੈਂਟ ਨੂੰ ਰਿਕਾਰਡ ਕਰਕੇ ਹਾਈ ਕੋਰਟ ਨੇ ਕੇਸ ਨੂੰ ਡਿਸਪੋਜ਼ ਆਫ ਕੀਤਾ, ਡਿਸਮਿਸ ਨਹੀਂ ਕੀਤਾ, ਕਿਉਂਕਿ ਖਬਰਾਂ 'ਚ ਚਲਾਇਆ ਜਾ ਰਿਹਾ ਕਿ ਜੀ ਕੇਸ ਜਿਹੜਾ ਉਹ ਖਾਰਜ ਹੋ ਗਿਆ। ਖਾਰਜ ਨਹੀਂ ਹੋਇਆ। ਪੰਜਾਬ ਸਰਕਾਰ ਦੇ ਵਕੀਲ ਦੇ ਬਿਆਨ ਦੇ ਉੱਤੇ ਉਸ ਨੂੰ ਡਿਸਪੋਜ਼ ਆਫ ਕੀਤਾ ਗਿਆ।
ਜੀ।
ਬੜਾ ਫਰਕ ਹੁੰਦਾ ਜੀ ਇਸ ਗੱਲ 'ਚ।
ਜੀ ਜੀ ਜੀ। ਤਾਂ ਇੱਕ ਪਾਸੇ ਦੇਖਿਆ ਜਾ ਰਿਹਾ ਸੀਗਾ ਕਿ ਬਹੁਤ ਸਾਰੀਆਂ ਚਰਚਾਵਾਂ ਸੀ ਕਿ ਗ੍ਰਿਫਤਾਰੀ ਹੋ ਜਾਏਗੀ, ਇਹ ਹੋ ਜਾਏਗਾ, ਤਾਂ ਉਹਨਾਂ ਸਭ ਬਾਰੇ ਕੀ ਕਹਿਣਾ ਜੀ ਤੁਹਾਡਾ?
ਮੈਂ ਇਹੀ ਦੱਸਣਾ ਚਾਹੁੰਦਾ ਕਿ ਜਿਹੜੀ ਖਬਰ ਚਲਾਈ ਜਾ ਰਹੀ ਹੈ ਕਿ ਜੀ NDPS case ਵਿੱਚ ਜ਼ਮਾਨਤ ਰੱਦ ਹੋ ਗਈ, NDPS ਜਿਹੜਾ ਸਾਡਾ 2015 ਦਾ ਮੁਕੱਦਮਾ ਹੈ, 9.5 ਸਾਲ ਪੁਰਾਣਾ, ਉਹ ਸੁਪਰੀਮ ਕੋਰਟ ਨੇ ਸਟੇ ਕੀਤਾ ਹੋਇਆ।
ਜੀ।
ਸੁਪਰੀਮ ਕੋਰਟ ਨੇ ਉਸ ਤੇ ਰੋਕ ਲਾਈ ਹੋਈ ਹੈ। ਉਹਦੇ ਵਿੱਚ ਸਾਨੂੰ ਨਾ ਤਾਂ ਕੋਈ ਗ੍ਰਿਫਤਾਰ ਕਰ ਸਕਦਾ ਹੈ ਤੇ ਨਾ ਹੀ ਸਾਨੂੰ ਉਹਦੀ ਕੋਈ ਸ਼ੰਕਾ ਹੈ। ਪਰ ਇਹ ਪ੍ਰਚਾਰ ਇਦਾਂ ਕੀਤਾ ਜਾ ਰਿਹਾ ਕਿ ਜੀ ਸੁਖਪਾਲ ਖਹਿਰਾ ਨੂੰ ਨਸ਼ਾ ਤਸਕਰੀ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਜਾ ਸਕਦਾ, ਜੋ ਸਰਾਸਰ ਝੂਠ ਹੈ।
ਮਹਿਤਾਬ ਜੀ, ਇੱਕ ਇੱਥੇ ਇੱਕ ਉਹ ਵੀ ਹੈ ਕਿ ਬੀਤੇ ਦਿਨ ਹੀ PSO ਨੂੰ ਵੀ ਸਾਬਕਾ ਨੂੰ ਗ੍ਰਿਫਤਾਰ ਕੀਤਾ, ਉਦੋਂ ਵੀ ਖੂਬ ਚਰਚਾ ਛਿੜੀ ਹੈ ਕਿ ਹੁਣ ਮੁਸ਼ਕਲਾਂ ਵੱਧ ਸਕਦੀ ਆ, ਉਹਦੇ ਨਾਲ ਕੀ ਹੈ ਸਿਸਟਮ?
ਨਹੀਂ, ਇਹ ਮੁਕੱਦਮਾ ਜਿਹੜਾ ਅੱਜ ਦਾ ਸੀ ਉਹ NDPS case ਦੇ ਨਾਲ ਰਿਲੇਟਡ ਨਹੀਂ ਹੈ। ਜੋਗਾ ਸਿੰਘ ਦੀ ਗ੍ਰਿਫਤਾਰੀ ਦੇ ਨਾਲ ਸੰਬੰਧਿਤ ਨਹੀਂ ਹੈ।
ਜੀ ਜੀ।